ਬਹੁਤ ਜ਼ਿਆਦਾ ਕੁਰਕਰੀ ਤੇ ਖਸਤਾ ਨਮਕੀਨ ਮੱਠੀ, ਜਿਹੜੀ ਕਿ ਬਿਨਾਂ ਆਟੇ ਤੋਂ, ਬਿਨਾਂ ਮੈਦੇ ਤੋਂ ਤਿਆਰ ਹੁੰਦੀ ਹੈ। ਟੇਸਟੀ ਇੰਨੀ ਜ਼ਿਆਦਾ ਬਣਦੀ ਹੈ, ਜਦੋਂ ਤੁਸੀਂ ਚਾਹ ਪੀਆ ਕਰੋਗੇ ਤਾਂ ਨਾਲ ਇਹਨੂੰ ਜ਼ਰੂਰ ਖਾਇਆ ਕਰੋਗੇ। ਮਹੀਨੇ ਭਰ ਲਈ ਸਟੋਰ ਕਰਕੇ ਰੱਖ ਸਕਦੇ ਹੋ। ਬਣਾਉਣੀ ਬਿਲਕੁਲ ਹੀ ਆਸਾਨ ਹੈ। ਇਹਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ 1.5 ਕੱਪ ਸੂਜੀ ਦਾ। ਸੂਜੀ ਆਪਾਂ ਪਹਿਲਾਂ ਹੀ ਛਾਣ ਕੇ ਰੱਖੀ ਹੋਈ ਸੀ, ਪਰ ਇਹ ਮੌਸਮ ਜ਼ਿਆਦਾ ਵਧੀਆ ਨਹੀਂ ਹੁੰਦਾ, ਇਹਦੇ ਵਿੱਚ ਕੀੜੇ ਵਗੈਰਾ ਜਲਦੀ ਪੈ ਜਾਂਦੇ ਆ, ਇਸ ਕਰਕੇ ਆਪਾਂ ਨਾਲ ਦੀ ਨਾਲ ਇਹਨੂੰ ਦੁਬਾਰਾ ਵੀ ਇੱਕ ਵਾਰੀ ਜ਼ਰੂਰ ਛਾਨਾਂਗੇ। ਆਪਣੇ ਕੋਲ ਸੂਜੀ ਬਿਲਕੁਲ ਬਰੀਕ ਹੈ, ਜੇ ਤੁਹਾਡੇ ਕੋਲ ਮੋਟੀ ਹੋਈ ਤਾਂ ਤੁਸੀਂ ਚਾਹੇ ਇਹਨੂੰ ਹਲਕੀ ਜਿਹੀ ਗ੍ਰਾਈਂਡ ਕਰ ਲਿਓ। ਉਸ ਤੋਂ ਬਾਅਦ ਇਹਨੂੰ ਛੰਨਣੀ ਰਾਹੀਂ ਛਾਣ ਕੇ ਆਪਾਂ ਸਾਈਡ ਤੇ ਰੱਖ ਲਾਂਗੇ। 1.5 ਕੱਪ ਸੂਜੀ ਦਾ ਲਿਆ। ਜੇ ਤੁਸੀਂ ਸੂਜੀ ਨੂੰ ਬਰੀਕ ਵੀ ਨਾ ਪੀਸਣਾ ਹੋਵੇ ਤਾਂ ਇਹਦੇ ਵਿੱਚ ਤੁਹਾਨੂੰ 2 ਚਮਚ ਮੈਦੇ ਦੇ ਪਾਉਣੇ ਪੈਣਗੇ, ਤਾਂ ਹੀ ਇਹਦਾ ਵਧੀਆ ਜਿਹਾ ਡੋ ਹੈ ਜਿਹੜਾ ਬਣ ਕੇ ਤਿਆਰ ਹੋਊਗਾ। 1.5 ਕੱਪ ਤੋਂ ਥੋੜੀ ਜਿਹੀ ਜ਼ਿਆਦਾ ਸੀ ਸੂਜੀ ਤੇ ਵਿੱਚ 2 ਸਪੂਨ ਪਾਏ ਆਪਾਂ ਬੇਸਣ ਦੇ। ਘਰ ਵਾਲਾ ਸਾਦਾ ਬੇਸਣ ਹੈ ਜਿਹਦੀ ਆਪਾਂ ਕੜ੍ਹੀ ਵਗੈਰਾ ਤਿਆਰ ਕਰਦੇ ਆ। ਇਹਨੂੰ ਵੀ ਤੁਸੀਂ ਛਾਣ ਕੇ ਪਾਉਣਾ ਹੈਗਾ, ਇਹਦੇ ਨਾਲ ਮੱਠੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ ਤੇ ਨਾਲ ਹੀ ਮੱਠੀ ਨੂੰ ਇਹ ਵਧੀਆ ਜਿਹਾ ਕਲਰ ਦੇਊਗਾ। ਫਿਰ ਆਪਾਂ ਜ਼ਰੂਰਤ ਮੁਤਾਬਕ ਪਾਵਾਂਗੇ ਸੈਂਧਾ ਨਮਕ। ਤੁਸੀਂ ਇੱਥੇ ਕਾਲਾ ਨਮਕ ਵੀ ਵਰਤ ਸਕਦੇ ਹੋ। ਕਾਲੀ ਮਿਰਚ ਪਾਵਾਂਗੇ, 1 ਚਮਚ ਪਾਵਾਂਗੇ ਅਜਵਾਇਣ ਦਾ, 1 ਚਮਚ ਪਾਵਾਂਗੇ ਜੀਰੇ ਦਾ। ਇਹਨਾਂ ਦੋਨਾਂ ਚੀਜ਼ਾਂ ਨੂੰ ਹੀ ਆਪਾਂ ਹੱਥਾਂ ਨਾਲ ਕ੍ਰਸ਼ ਕਰਕੇ ਪਾ ਲਿਆ। ਤੁਸੀਂ ਚਾਹੋ ਤਾਂ ਇਹਨੂੰ ਦਰਦਰਾ ਜਿਹਾ ਕੁੱਟ ਵੀ ਸਕਦੇ ਹੋ। ਫਿਰ ਪਾਵਾਂਗੇ ਆਪਾਂ 1 ਚਮਚ ਮੇਥੀ ਦਾ। ਮੇਥੀ ਨੂੰ ਆਪਾਂ ਪੀਸਿਆ ਵਗੈਰਾ ਨਹੀਂ, ਇਸੇ ਤਰ੍ਹਾਂ ਹੀ ਪਾਵਾਂਗੇ, ਕਿਉਂਕਿ ਜਦੋਂ ਆਪਾਂ ਇਹਦਾ ਡੋ ਤਿਆਰ ਕਰਾਂਗੇ ਇਹਨੇ ਆਪਣੇ ਆਪ ਹੀ ਵਿੱਚ ਮਿਕਸ ਹੋ ਜਾਣਾ ਤੇ ਇਹਦੀ ਮੱਠੀ ਵਿੱਚ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਇਹਨੂੰ ਪਾਉਣਾ ਤੁਸੀਂ ਬਿਲਕੁਲ ਨਹੀਂ ਭੁੱਲਣਾ। ਫਿਰ 3 ਤੋਂ 4 ਚਮਚ ਪਾਏ ਆਪਾਂ ਦੇਸੀ ਘਿਓ ਦੇ। ਇਹਦੀ ਥਾਂ ਤੇ ਤੁਸੀਂ ਡਾਲਡਾ ਘਿਓ ਵੀ ਪਾ ਸਕਦੇ ਹੋ, ਸਿੰਪਲ ਜਿਹੜਾ ਘਰ ਦੇ ਵਿੱਚ ਤੁਸੀਂ ਤੇਲ ਵਰਤਦੇ ਹੋ ਉਹ ਵੀ ਪਾ ਸਕਦੇ ਹੋ। ਮੋਣ ਲਈ ਘਿਓ ਜਾਂ ਤੇਲ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਹੀ ਮੱਠੀ ਹੈ ਜਿਹੜੀ ਉਹ ਖਸਤਾ ਬਣਦੀ ਹੈ। ਜਦੋਂ ਹੀ ਮੁੱਠੀ ਜਿਹੀ ਬਣ ਕੇ ਤਿਆਰ ਹੋ ਗਈ, ਫਿਰ ਲੈ ਲਿਓ ਹਲਕਾ ਗਰਮ ਪਾਣੀ। ਪਾਣੀ ਇੱਥੇ ਠੰਡਾ ਜਾਂ ਨਾਰਮਲ ਨਹੀਂ ਵਰਤਣਾ, ਹਲਕਾ ਗਰਮ ਪਾਣੀ ਲੈਣਾ, ਕਿਉਂਕਿ ਅੱਜ ਆਪਾਂ ਸੂਜੀ ਦਾ ਡੋ ਤਿਆਰ ਕਰ ਰਹੇ ਹਾਂ ਤੇ ਸੂਜੀ ਹੈ ਜਿਹੜੀ ਕਾਫੀ ਜ਼ਿਆਦਾ ਫੁੱਲਦੀ ਹੁੰਦੀ ਹੈ, ਇਸ ਲਈ ਆਪਾਂ ਪਾਣੀ ਨੂੰ ਥੋੜ੍ਹਾ ਜਿਹਾ ਗਰਮ ਰੱਖਾਂਗੇ ਤੇ ਇਹਨੂੰ ਗੁੰਨਣਾ ਸ਼ੁਰੂ ਕਰ ਦੇਵਾਂਗੇ। ਤੇ ਇਸ ਡੋ ਨੂੰ ਆਪਾਂ ਜ਼ਿਆਦਾ ਸਖਤ ਨਹੀਂ ਗੁੰਨਣਾ, ਕਿਉਂਕਿ ਜਦੋਂ ਹੀ ਇਹਨੂੰ 15 ਤੋਂ 20 ਮਿੰਟਾਂ ਲਈ ਆਪਾਂ ਰੈਸਟ ਤੇ ਰੱਖਾਂਗੇ ਤਾਂ ਇਹ ਕਾਫੀ ਫੁੱਲ ਜੂਗੀ ਤੇ ਇਹਨੇ ਆਪਣੇ ਆਪ ਹੀ ਸਖਤ ਹੋ ਜਾਣਾ। ਜਿੰਨਾ ਕੁ ਨਰਮ ਆਟਾ ਅਸੀਂ ਪਰੌਂਠਿਆਂ ਲਈ ਗੁੰਨਦੇ ਹਾਂ, ਉਸ ਤਰੀਕੇ ਨਾਲ ਤੁਸੀਂ ਇਹਨੂੰ ਤਿਆਰ ਕਰਨਾ ਹੈਗਾ। ਉਸ ਤੋਂ ਬਾਅਦ ਇਹਨੂੰ ਢੱਕ ਕੇ ਆਪਾਂ 15-20 ਮਿੰਟਾਂ ਲਈ ਰੈਸਟ ਤੇ ਰੱਖ ਦਾਂਗੇ। ਐਨੇ ਚਾਹੇ ਤੁਸੀਂ ਆਪਣੇ ਦੂਜੇ ਕੰਮ ਕਰ ਸਕਦੇ ਹੋ, ਪਰ ਜਦੋਂ ਹੀ 20 ਮਿੰਟਾਂ ਬਾਅਦ ਦੇਖੋਗੇ ਕਾਫੀ ਸਾਰਾ ਫੁੱਲ ਗਿਆ ਤੇ ਇਕੱਠਾ ਹੋਇਆ ਪਿਆ, ਕਿੰਨਾ ਜ਼ਿਆਦਾ ਸਖਤ ਹੋ ਗਿਆ ਉਹ ਤੁਸੀਂ ਦੇਖ ਸਕਦੇ ਹੋ।
ਇੰਨਾ ਹੀ ਸਖਤ ਆਪਾਂ ਨੂੰ ਮੱਠੀ ਲਈ ਚਾਹੀਦਾ। ਜੇ ਕਈ ਵਾਰੀ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਮੇਰਾ ਆਟਾ ਜਿਹੜਾ ਥੋੜ੍ਹਾ ਜਿਹਾ ਢਿੱਲਾ ਹੈ, ਤੁਸੀਂ ਇਹਦੇ ਵਿੱਚ ਇੱਕ ਚਮਚ ਐਟ ਏ ਟਾਈਮ ਹੀ ਆਟੇ ਦਾ ਵੀ ਪਾ ਸਕਦੇ ਹੋ, ਬੇਸਣ ਦਾ ਵੀ ਮਿਕਸ ਕਰ ਸਕਦੇ ਹੋ, ਪਰ ਐਟ ਏ ਟਾਈਮ ਸੂਜੀ ਤੁਸੀਂ ਕਦੇ ਵੀ ਵਿੱਚ ਮਿਕਸ ਨਹੀਂ ਕਰਨੀ। ਫਿਰ ਇਹਦੇ ਛੋਟੇ ਛੋਟੇ ਜਿਹੇ ਪੇੜੇ ਬਣਾਵਾਂਗੇ ਬਿਲਕੁਲ, ਤੇ ਚਕਲੇ ਤੇ ਇੱਕੋ ਵਾਰੀ ਘਿਓ ਜਾਂ ਤੇਲ ਲਗਾ ਕੇ ਇਹਨੂੰ ਹਲਕਾ ਜਿਹਾ ਵੇਲ ਲਾਂਗੇ। ਜ਼ਿਆਦਾ ਪਤਲਾ ਨਹੀਂ ਵੇਲਣਾ, ਨਾ ਜ਼ਿਆਦਾ ਮੋਟਾ ਰੱਖਣਾ। ਛੋਟਾ ਛੋਟਾ ਜਿਹਾ ਇਹਨਾਂ ਨੂੰ ਵੇਲ ਕੇ ਆਪਾਂ ਕੋਈ ਵੀ ਫੋਕ ਵਗੈਰਾ ਲੈ ਕੇ ਇਹਦੇ ਵਿੱਚ ਟੱਕ ਜੇ ਲਗਾ ਦਾਂਗੇ। ਉਸ ਤੋਂ ਬਾਅਦ ਦੂਸਰੀ ਸਾਈਡ ਇਹਦੀ ਪਲਟ ਕੇ ਉਸੇ ਤਰ੍ਹਾਂ ਹੀ ਤੁਸੀਂ ਦੂਸਰੀ ਸਾਈਡ ਵੀ ਟੱਕ ਲਗਾਉਣੇ ਆ। ਦੋਨਾਂ ਸਾਈਡਾਂ ਤੇ ਲਗਾਉਣੇ ਆ ਤਾਂ ਕਿ ਇਹ ਫੁੱਲੇ ਬਿਲਕੁਲ ਨਾ, ਖਸਤਾ ਮੱਠੀ ਬਣ ਕੇ ਤਿਆਰ ਹੋ ਜੇ। ਤਰੀਕਾ ਬਿਲਕੁਲ ਆਸਾਨ ਹੈ ਤੇ ਖਾਣ ਵਿੱਚ ਬਹੁਤ ਹੀ ਮਜ਼ੇਦਾਰ ਬਣਦੀ ਹੈ। ਤੇ ਇਹਦੀਆਂ ਸਾਈਡਾਂ ਕੰਨੀ ਤੁਸੀਂ ਕੋਈ ਧਿਆਨ ਨਹੀਂ ਦੇਣਾ, ਕਿਉਂਕਿ ਜਿੰਨੀਆਂ ਸਾਈਡਾਂ ਰਫ ਜਿਹੀਆਂ ਹੋਣਗੀਆਂ ਉਨੀ ਮੱਠੀ ਜ਼ਿਆਦਾ ਟੇਸਟੀ ਬਣੂਗੀ। ਸਾਰੀਆਂ ਇਸੇ ਤਰੀਕੇ ਨਾਲ ਵੇਲ ਕੇ ਆਪਾਂ ਇੱਕ ਸਾਈਡ ਤੇ ਰੱਖ ਲਈਆਂ ਤੇ ਨਾਲ ਹੀ ਆਪਾਂ ਤੇਲ ਰੱਖਤਾ ਸੀ ਗਰਮ। ਤੇਲ ਨੂੰ ਤੁਸੀਂ ਫੁੱਲ ਗਰਮ ਬਿਲਕੁਲ ਨਹੀਂ ਕਰਨਾ, ਮੀਡੀਅਮ ਗਰਮ ਰੱਖਣਾ। ਥੋੜ੍ਹਾ ਜਿਹਾ ਇਹਦੇ ਵਿੱਚ ਆਟਾ ਵਗੈਰਾ ਪਾ ਕੇ ਦੇਖ ਲਿਓ। ਜਦੋਂ ਹਲਕੇ ਜਿਹੇ ਬਬਲਸ ਜਿਹੇ ਉੱਠਣ ਲੱਗ ਗਏ, ਨਾਲ ਦੀ ਨਾਲ ਤੁਸੀਂ ਮੱਠੀਆਂ ਨੂੰ ਵਿੱਚ ਪਾ ਦਿਓ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ। ਇਹਨਾਂ ਨੂੰ ਪੱਕਣ ਤੇ 10 ਤੋਂ 12 ਮਿੰਟ ਆਰਾਮ ਨਾਲ ਲੱਗਣਗੇ। ਹੌਲੀ ਹੌਲੀ ਤੁਸੀਂ ਪਕਾਉਣੀ ਹੈ। ਜਿੰਨੀ ਹੌਲੀ ਤੁਸੀਂ ਇਹਨਾਂ ਨੂੰ ਪਕਾਓਗੇ, ਓਨੀਆਂ ਜ਼ਿਆਦਾ ਹੀ ਖਸਤਾ ਤੇ ਕੁਰਕਰੀਆਂ ਇਹ ਬਣ ਕੇ ਤਿਆਰ ਹੋਣਗੀਆਂ। ਇਹਨਾਂ ਨੂੰ ਤੇਲ ਵਿੱਚ ਪਾ ਕੇ ਆਪਾਂ ਨਾਲ ਦੀ ਨਾਲ ਹੀ ਦੂਜੀਆਂ ਤਿਆਰ ਕਰਨੀਆਂ ਸ਼ੁਰੂ ਕਰ ਦਿੱਤੀਆਂ, ਪਰ ਤੁਸੀਂ ਉਹਨਾਂ ਮੱਠੀਆਂ ਦਾ ਵੀ ਧਿਆਨ ਰੱਖਣਾ ਹੈ, ਉਹਨਾਂ ਦੀ ਉਲਟ ਪਲਟ ਕਰਨੀ ਹੈ। ਇੱਥੇ ਫੋਕ ਦੀ ਹੀ ਤੁਸੀਂ ਵਰਤੋਂ ਕਰਨੀ ਹੈ। ਹਲਕੇ ਜਿਹੇ ਹੱਥਾਂ ਨਾਲ ਇਹਨੂੰ ਪਲਟਿਓ। 2 ਮਿੰਟ ਤੱਕ ਤੁਸੀਂ ਇਹਨੂੰ ਬਿਲਕੁਲ ਨਹੀਂ ਛੇੜਨਾ। ਫਿਰ ਇਹਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੇ ਜਾਇਓ ਤੇ ਇਹਦੀ ਉਲਟ ਪਲਟ ਕਰਦੇ ਜਾਇਓ। ਜਦੋਂ ਹੀ ਇਹਨਾਂ ਨੂੰ ਪੱਕਦਿਆਂ ਨੂੰ 8 ਤੋਂ 10 ਮਿੰਟ ਹੋ ਗਏ, ਬੜਾ ਹੀ ਸੋਹਣਾ ਇਹਨਾਂ ਦਾ ਕਲਰ ਹੋ ਜਾਊਗਾ। ਤੁਹਾਨੂੰ ਇਸ ਤਰ੍ਹਾਂ ਲੱਗੂਗਾ ਜਿਵੇਂ ਮੱਠੀ ਬਾਜ਼ਾਰ ਵਿੱਚੋਂ ਲੈ ਕੇ ਆਏ ਹੋਵੋਗੇ। ਬੜਾ ਹੀ ਸੋਹਣਾ ਜਦੋਂ ਕਲਰ ਆ ਗਿਆ, ਖੁਸ਼ਬੂ ਵੀ ਬਹੁਤ ਵਧੀਆ ਆਉਣ ਲੱਗ ਜੂਗੀ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਤੁਸੀਂ ਇਹਨਾਂ ਨੂੰ ਬਾਹਰ ਕੱਢ ਲਿਓ। 10 ਤੋਂ 12 ਮਿੰਟਾਂ ਦੇ ਵਿੱਚ ਆਪਾਂ ਇਹ ਬਾਹਰ ਕੱਢ ਲਈਆਂ ਸੀ। ਬਹੁਤ ਹੀ ਮਜ਼ੇਦਾਰ ਖਸਤਾ ਤੇ ਕੁਰਕਰੀ ਮੱਠੀ ਬਣ ਕੇ ਤਿਆਰ ਹੋਊਗੀ। ਮਹੀਨੇ ਭਰ ਲਈ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਤੁਸੀਂ ਦੁਬਾਰਾ ਇਹਦੇ ਵਿੱਚ ਮੱਠੀਆਂ ਪਾਓਗੇ, ਤੇਲ ਜ਼ਿਆਦਾ ਗਰਮ ਲੱਗੇ ਤੇ ਇੱਕ ਵਾਰੀ 1 ਮਿੰਟ ਲਈ ਗੈਸ ਨੂੰ ਬੰਦ ਕਰ ਦਿਓ, ਫਿਰ ਤੁਸੀਂ ਮੱਠੀਆਂ ਪਾਉਣੀਆਂ, ਨਹੀਂ ਤਾਂ ਇਹ ਉੱਪਰੋਂ ਮੱਚ ਜਾਣਗੀਆਂ ਤੇ ਨੀਚੋਂ ਕੱਚੀਆਂ ਰਹਿ ਜਾਣਗੀਆਂ। ਹੌਲੀ ਹੌਲੀ ਪਕਾਓਗੇ, ਓਨੀ ਜ਼ਿਆਦਾ ਟੇਸਟੀ ਬਣੂਗੀ। ਬਾਕੀ ਤੁਸੀਂ ਆਵਾਜ਼ ਵਿੱਚ ਸੁਣ ਹੀ ਲਿਆ ਹੋਊਗਾ ਕਿੰਨੀ ਜ਼ਿਆਦਾ ਕੁਰਕਰੀ ਤੇ ਖਸਤਾ ਬਣੀ ਹੈ। ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਸਸਤੀ ਤੇ ਮਜ਼ੇਦਾਰ ਘਰ ਵਿੱਚ ਤਿਆਰ ਹੁੰਦੀ ਹੈ। ਚਾਹੇ ਚਾਹ ਨਾਲ ਖਾਓ ਜਾਂ ਬੱਚਿਆਂ ਦੇ ਹਸਬੈਂਡ ਦੇ ਟਿਫਨ ਵਿੱਚ ਤੁਸੀਂ ਇਹਨੂੰ ਦੇ ਸਕਦੇ ਹੋ। ਮਜ਼ੇਦਾਰ ਜੀ ਖਸਤਾ ਮੱਠੀ ਦੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਧੰਨਵਾਦ।